ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਹਮਰੀ ਗਨਤ ਨ ਗਨੀਆ ਕਾਹੀ ਆਪਣਾ ਬਿਰਧ ਪਸ਼ਾਣ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣਤਨ ਗਣੀਆਂ ਕਾਈ ਆਪਣ ਵਿਰਧ ਪਸ਼ਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸੱਚ ਸਾਹਿਬ ਸਦ ਮਿਹਰਵਾਨ ਬੰਦ ਪਾਇਆ ਮੇਰੇ ਸਤ ਗੁਰਪੂਰ ਹੋਈ ਸਰਬ ਕਲਿਆਣ ਰਹਾਓ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ ਆਪਣੇ ਦਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਜੀਉ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈਨਣ ਖਾਨ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹਲਾ 5 ਹਮਰੀ ਗਣਤ ਨ ਗਣੀਆ ਕਾਈ ਆਪਣਾ ਵਿਰਧ ਪਸ਼ਾਨ हाथ दे राखे कर अपने सदा सदा रंग मान गुरु प्यार वाले आज ਦਾ ਪਾਵਨ ਮਖਵਾਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ 16 ਰਾਗ ਅੰਦਰ ਪਾਵਨ ਅੰਗ 619 ਅਤੇ 20 ਉੱਤੇ ਸੁਭਾਇਮਾਨ ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ ਕਹਿੰਦੇ ਇਹ ਭਾਈ ਸਾਡੇ ਵਿੱਚ ਬੇਅੰਤ ਅਗੁਣ ਨੇ ਜੇ ਗਿਣਤੀ ਕਰਨ ਲੱਗਿਏ ਤੇ ਗਿਣਤੀਆਂ ਨਹੀਂ ਹੋਣਗੀਆਂ ਹਮ ਅਗੁਣ ਭਰੇ ਏਕ ਗੁਣ ਨਹੀਂ ਜੇ ਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਅਗੁਣ ਹਮਾਰੇ ਇਹ ਹਾਲਾਤ ਨੇ ਪ੍ਰਦਾਤਾ ਤੇਰਾ ਸੁਭਾਅ ਹੈ ਬਖਸ਼ਿੰਦ ਪਤਿ ਤੇ ਪਾਵਨ ਕਿਰਪਾ ਕਰ ਆਪਣੇ ਬਿਰਤ ਨੂੰ ਪਛਾਨ ਆਪਣੇ ਸੁਭਾਅ ਨੂੰ ਪਛਾਨ ਕੇ ਕਿਰਪਾ ਕਰ ਆਪਣਾ ਹੱਥ ਦੇ ਕੇ ਇਸ ਗਰੀਬ ਦੀ ਇਸ ਅਵਗੁਣ ਯਾਤਰੀ ਦੀ ਆਪ ਲਾਜ ਰੱਖ ਤਾਂ ਕਿ ਤੇਰੇ ਨਾਮ ਨਾਲ ਜੁੜ ਕੇ ਹਮੇਸ਼ਾ ਇਹ ਨਾਮ ਦਾ ਰੰਗ ਮਾਣ ਸਕਾਂ ਜੀਵਨ ਸਫਲ ਕਰ ਸਕਾਂ ਕਿਉਂਕਿ ਅਸੀਂ ਜਦੋਂ ਆਪਣੇ ਅੰਦਰ ਝਾਤੀ ਮਾਰਾਂਗੇ ਨਾ ਬੇਅੰਤ ਅਵਗੁਣ ਆਪਣੇ ਆਪ ਨੂੰ ਸਾਨੂੰ ਨਜ਼ਰ ਆਣਗੇ ਸਤਿਗੁਰੂ ਕਿਰਪਾ ਕਰਨ ਉਹਨਾਂ ਅਵਗੁਣਾਂ ਨੂੰ ਵੇਖ ਕੇ ਦਾਤਾਰ ਦੇ ਚਰਨਾਂ ਵਿੱਚ ਬੇਨਤੀਆਂ ਕਰੀਏ ਮੇਂ ਦਾਤਾ ਜੀ ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ ਚੋਰ ਜਾਰ ਜਵਾਰ ਪਰ ਘਰ ਜੋ ਹੰਦਾ ਸਾਡੀਆਂ ਤਾਂ ਇਹੋ ਜਿਹੀਆਂ ਹਾਲਤਾਂ ਨੇ ਪਰ ਕਹਿੰਦੇ ਨੇ ਭਾਈ ਗੁਰਦਾਸ ਜੀ ਸਿਮਰ ਮੋਰੀ ਦਾ ਢਾਡਿਆ ਸਤਗੁਰ ਬਖਸ਼ੰਦਾ ਕਹਿੰਦੇ ਆਪਣੇ ਸਤਗੁਰੂ ਦੇ ਚੇਤਾ ਕਰ ਗੁਰੂ ਬਖਸ਼ੇਂਦਾ ਹੈ ਬਖਸ਼ ਲਏਗਾ ਸਤਗੁਰੂ ਮਿਹਰ ਕਰੇ ਸਭਨਾਂ ਨੂੰ ਨਾਮ ਸੇਵਾ ਸਮਰਨ ਬਖਸ਼ਣ ਸਭਨਾਂ ਦਾ ਆਗਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰ ਲੈਣ ਜੀ ਹੋਈਆ ਭੁੱਲਾਂ ਦੇਖਿਮਾ ਵਾਹਿ ਹੈ ਗੁਰੂ ਜੀ ਕਾ ਖਾਲਸਾ ਵਾਹਿ ਹੈ ਗੁਰੂ ਜੀ ਕੀ ਫਤਿਹ